ਦੇਖੋ, ਇਸ ਵਕਤ ਅਸੀਂ ਗੱਲ ਕਰੀਏ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਪਾਸੇ ਮਹਿਲਾਵਾਂ ਤੇ ਇਧਰ ਪੁਰਸ਼ ਜਿਹੜੇ ਨੇ, ਉਹ ਲਗਾਤਾਰ ਜਿਹੜੀ ਹੈ ਹੋਲੀ ਇੱਥੇ ਮਨਾ ਰਹੇ ਨੇ। ਰੰਗਾਂ ਦੇ ਨਾਲ ਰੰਗੇ ਹੋਏ ਖੂਬਸੂਰਤ ਚਿਹਰੇ ਤੁਹਾਨੂੰ ਦਿਖ ਰਹੇ ਹੋਣਗੇ। ਇਹ ਹਰ ਕੋਈ ਜਿਹੜਾ ਇਸ ਵਕਤ ਖੁਸ਼ ਹੈ, ਖੁਸ਼ੀਆਂ ਮਨਾ ਰਿਹਾ ਹੈ ਔਰ ਆਪਸ ਦੇ ਵਿੱਚ ਇਕੱਠੇ ਹੋਣ ਦੀ, ਇਕਜੁੱਟ ਹੋਣ ਦੀ ਜਿਹੜੀਆਂ ਨੇ ਉਹ ਇਹ ਖੁਸ਼ੀਆਂ ਨੇ। ਇਹ ਤਿਉਹਾਰ ਰੰਗਾਂ ਦਾ ਤਾਂ ਹੈ, ਇਹ ਪਰਿਵਾਰ ਦਾ ਵੀ ਰੰਗ ਹੈ ਔਰ ਪਰਿਵਾਰ ਇੱਕ ਸਿਰਫ ਘਰ ਦੇ ਵਿੱਚ ਨਹੀਂ ਹੁੰਦਾ। ਇਹ ਕਨਈਆ ਕੁਮਾਰ ਜੀ ਦੱਸ ਰਹੇ ਨੇ ਕਿ ਪੂਰੀ ਸੁਸਾਇਟੀ, ਪੂਰਾ ਭਾਰਤ ਆਪਣਾ ਪਰਿਵਾਰ ਹੈ ਔਰ ਇਹ ਪਰਿਵਾਰ ਉਹਨਾਂ ਨੇ ਇਕੱਠਾ ਕੀਤਾ ਹੈ ਜਿਸ ਦੇ ਨਾਲ ਇਹ ਹੋਲੀ ਮਨਾ ਰਹੇ ਨੇ। ਗੱਲਬਾਤ ਕਨਈਆ ਕੁਮਾਰ ਜੀ ਉਹਨਾਂ ਨਾਲ ਹੀ ਕਰਾਂਗੇ। ਕਨਈਆ ਜੀ, ਅੱਜ ਪਰਿਵਾਰ ਇਕੱਠਾ ਕੀਤਾ ਤੁਸੀਂ ਹੋਲੀ ਮਨਾਉਣ ਨੂੰ, ਇੱਕ ਇੱਕ ਵੱਧ ਰੌਣਕੀ ਚਿਹਰੇ ਨੇ ਔਰ ਇੱਕ ਇੱਕ ਵੱਧ ਖੁਸ਼ੀਆਂ ਨੇ।
ਇਹ ਸਾਰਾ ਪਰਿਵਾਰ ਸਾਡਾ ਬਿਲਕੁਲ ਰੰਗ ਰੰਗੀਲਾ। ਦੇਖੋ ਤੁਸੀਂ, ਸਾਡੇ ਵੀਰ ਜੀ ਆਏ ਨੇ, ਕਿਵੇਂ ਆ ਜਾਓ, ਇੱਧਰ ਆ ਜਾਓ, ਕਿਵੇਂ ਰੰਗ ਕੇ ਆਏ ਨੇ, ਸਾਰੇ ਰੰਗੇ ਹੋਏ ਨੇ ਇੱਕ ਤੋਂ ਇੱਕ। ਤੇ ਇਹ ਮੌਕਾ ਹੁੰਦਾ ਸਾਰੇ ਯਾਰਾਂ ਬੇਲੀਆਂ ਨੂੰ ਇਕੱਠਾ ਕਰਨ ਦਾ, ਮਿਲਣ ਦਾ। ਇਦਾਂ ਦਾ ਟਾਈਮ ਮਿਲਦਾ ਨਹੀਂ, ਸਾਰੇ ਵਿਅਸਤ ਨੇ, ਕਿਸੇ ਕੋਲ ਟਾਈਮ ਨਹੀਂ ਹੈ। ਕਿਹਦੇ ਕੋਲ ਅੱਜ ਕੱਲ ਟਾਈਮ ਟਾਈਮ ਤਾਂ ਕੱਢਣਾ ਪੈਂਦਾ। ਤੇ ਤਿਉਹਾਰਾਂ ਦਾ ਇਹ ਇਹ ਮੌਕਾ ਹੁੰਦਾ ਜਦੋਂ ਅਸੀਂ ਸਾਰੇ ਇਕੱਠੇ ਹੋ ਸਕਦੇ ਹਾਂ। ਤੇ ਮੈਂ ਅੱਜ ਆਪਣੇ ਘਰੇ ਹੀ ਇਹ ਸਾਰਾ ਅਰੇਂਜ ਕੀਤਾ, ਮੈਂ ਕਿਹਾ ਵੀ ਸਾਰੇ ਆ ਜਾਓ।
ਇਹਨਾਂ ਨੂੰ ਸੱਦਣਾ ਪਿਆ ਕਿ ਸਾਰੇ ਆਪੇ ਹੀ ਆ ਗਏ ਕਿ ਕਨਈਆ ਕੁਮਾਰ ਅੱਜ ਘਰ ਨੇ, ਅਸੀਂ ਜਾਈ ਆਈਏ, ਹੋਲੀ ਮਨਾਈ ਆਈਏ ਜਾ ਕੇ?
ਦੇਖੋ ਅੱਧੇ ਅੱਧੇ ਦੇਖੋ ਕੀ ਹੁੰਦਾ ਹੈ, ਕੁਝ ਹੁੰਦੇ ਜਿਹੜੇ ਕਹਿੰਦੇ ਵੀ ਰਿਸ਼ਤੇ ਜਿਹੜੇ ਨਿਭਾਣੇ ਨੇ, ਉਹ ਸਾਨੂੰ ਕੋਈ ਬੁਲਾਊਗਾ ਤਾਂ ਹੀ ਅਸੀਂ ਜਾਵਾਂਗੇ, ਨਹੀਂ ਤਾਂ ਨਹੀਂ ਜਾਂਦੇ। ਕੁਝ ਹੁੰਦੇ ਕਹਿੰਦੇ ਅਸੀਂ ਤਾਂ ਜਾਵਾਂਗੇ, ਹੋਲੀ ਹੈ। ਤੇ ਇੱਕ ਹੁੰਦਾ ਕਹਿੰਦੇ ਜਮਾਂ ਹੀ ਬਿਲਕੁਲ ਹੀ ਕਹਿੰਦੇ ਨਾ ਮੈਂ ਜਾਣਾ ਹੀ ਜਾਣਾ, ਭਾਵੇਂ ਬੰਦਾ ਹੋਵੇ ਨਾ ਹੋਵੇ, ਉੱਥੇ ਜਾ ਕੇ ਆ ਜਾਊਂਗਾ। ਇਹ ਸਾਰੇ ਉੱਦਾਂ ਦੇ ਨੇ, ਮੇਰੇ ਬੁਲਾਵੇ ਤੇ ਨਹੀਂ, ਇਹ ਸਾਰੇ ਪਿਆਰ ਕਰਕੇ ਆਏ ਨੇ। ਦੇਖਿਆ ਬਈ ਘਰ ਦੇ ਮੂਹਰੇ ਟੈਂਟ ਲੱਗਿਆ ਹੋਇਆ ਤੇ ਭਾਜੀ ਘਰੇ ਹੀ ਨੇ।
ਅਸੀਂ ਵੀ ਇਦਾਂ ਹੀ ਟੈਂਟ ਦੇਖਦੇ ਦੇਖਦੇ ਰੁਕ ਗਏ, ਮੈਂ ਕਿਹਾ ਘਰ ਦੇ ਬਾਹਰ ਟੈਂਟ ਰੱਖਿਆ ਸੀ ਵੀ ਸੁਣ ਲਈਏ।
ਹਾਂ ਨਾ,
ਘਰ ਬੈਠੇ ਸੀਗੇ ਤੇ ਇਹਨਾਂ ਦੀ ਆਵਾਜ਼ ਸੁਣ ਕੇ ਸਪੈਸ਼ਲ ਸਾਰਾ ਬੈੱਡ ਛੋੜ ਕੇ ਐਵੇਂ ਆ ਗਏ।
ਅੱਛਾ, ਪਹਿਲਾਂ ਫਿਰ ਹੋਲੀ ਨਹੀਂ ਮਨਾਣੀ ਸੀ, ਘਰ ਬੈਠੇ ਸੀ?
ਹਾਂ, ਪਿੱਛੇ ਆਵਾਜ਼ ਆਈ ਪਹਿਲੇ ਘਰ ਬੈਠੇ ਸੀ ਸ਼ਾਂਤੀ ਨਾਲ। ਹਾਂ, ਬਸ ਪਰ ਆਵਾਜ਼।
ਇਹੀ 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 ਖੂਬਸੂਰਤੀ ਚਾਹੁੰਦਾ ਮੈਂ, ਜਿਵੇਂ ਆਸ-ਪਾਸ ਦੇ ਲੋਕੀ ਇਕੱਠੇ ਹੋ ਕੇ ਆਉਂਦੇ ਨੇ, ਸਾਰੇ ਹੋਲੀ ਮਨਾਉਣ, ਤਿਉਹਾਰ ਹੈ, ਘਰਾਂ 'ਚ ਨਾ ਵੜੀਏ। ਆਪਾਂ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੱਕ ਰੱਖਤਾ, ਉਹਨਾਂ ਨੂੰ ਇਹ ਸੀਜ਼ਨਲ ਇਹ ਜਿਹੜੇ ਤਿਉਹਾਰ ਨੇ ਇਹਨਾਂ 'ਚ ਉਹਨਾਂ ਨੂੰ ਰਲਾਈਏ। ਆਪਾਂ ਖੁਦ ਹੀ ਹਟ ਗਏ ਆ ਬਈ ਅਗਲੀ ਪੀੜ੍ਹੀ ਕਿਵੇਂ ਜੁੜੂਗੀ।
ਬਿਲਕੁਲ, ਪਹਿਲਾਂ ਘਰਾਂ ਦੇ ਵਿੱਚ ਦਾਦੀ ਹੁੰਦੀ ਸੀ, ਦਾਦੇ ਹੁੰਦੇ ਸੀ, ਉਹ ਕਹਾਣੀਆਂ ਸੁਣਾਉਂਦੇ ਸੀ, ਪ੍ਰਹਲਾਦ ਦੀ ਕਹਾਣੀ ਸੁਣਾਣੀ, ਸਭ ਨੂੰ ਪਤਾ ਹੁੰਦਾ ਸੀ ਕਿਉਂ।
ਅੱਜ ਕੱਲ ਮੋਬਾਈਲ ਹੀ ਦਾਦਾ ਤੇ ਮੋਬਾਈਲ ਹੀ ਦਾਦੀ ਹੈ। ਬੱਚਾ ਪਹਿਲਾਂ ਹੀ ਦੱਸ ਦਿੰਦਾ ਕਿਵੇਂ ਹੁੰਦਾ, ਕੀ ਕਰਦੇ ਹੋ ਤੁਸੀਂ, ਕਿੱਦਾਂ ਹੋਣਾ, ਕੀ ਨਹੀਂ ਹੋਣਾ। ਠੀਕ ਹੈ, ਮੋਬਾਈਲ ਵੀ ਜ਼ਰੂਰੀ ਹੈ, ਪਰ ਉਹਨਾਂ ਦੀ ਸੇਫਟੀ ਵਾਸਤੇ ਉਹ ਉਹਨਾਂ ਨੂੰ ਇੰਨਾ ਅਸੀਂ ਆਦੀ ਨਾ ਕਰੀਏ ਕਿ ਵੀ ਉਹ ਇਹੀ ਭੁੱਲ ਜਾਈਏ, ਭੁੱਲ ਜਾਣ ਕਿ ਵੀ ਸੰਸਕਾਰ ਕੀ ਨੇ, ਸਾਡੇ ਤਿਉਹਾਰ ਕੀ ਨੇ। ਹੁਣ ਮੋਬਾਈਲ 'ਚ ਹੀ ਹੋਲੀ ਦਾ ਤਿਉਹਾਰ ਦੇਖੀ ਜਾਂਦੇ ਨੇ ਲੋਕੀ, ਉਹ ਇਦਾਂ ਬਣਾ ਰਿਹਾ, ਉਹ ਇਦਾਂ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਬਈ ਹਜੇ ਵੀ ਪੂਰਾ ਦਿਨ ਪਿਆ, ਬਾਹਰ ਨਿਕਲੋ, ਖੁਦ ਵੀ ਰੰਗੋ, ਦੂਸਰੋਂ ਕੋ ਵੀ ਰੰਗਾਓ। ਮੈਂ ਫੇਰ ਕਹਿ ਰਿਹਾ, ਵਿਵਹਾਰ ਬਦਲੋ, ਤਿਉਹਾਰ ਨਹੀਂ।
ਲੇਕਿਨ ਲੋਕੀ ਕਹਿੰਦੇ ਕਿਸੇ ਨੂੰ ਜਾ ਕੇ ਰੰਗ ਲਾ ਦੋ, ਨਾਰਾਜ਼ ਵੀ ਹੋ ਜਾਂਦੇ ਨੇ ਲੋਕੀ, ਲੜਾਈਆਂ ਹੋ ਜਾਂਦੀਆਂ ਨੇ ਇਸ ਕਰਕੇ।
ਕਿਸੇ ਨੇ ਜਿਹੜਾ ਸਾਡੀ ਗਲੀ ਚੋਂ ਲੰਘੇ ਉਹਨੂੰ ਰੰਗ ਦੋ।
ਬਿਲਕੁਲ, ਦੇਖੋ ਇੱਥੇ ਇਕੱਠ ਜ਼ਰੂਰ ਹੋਇਆ, ਲੇਕਿਨ ਮੈਂ ਸਵੇਰ ਦੀ ਨਾ ਇੱਕ ਚੀਜ਼ ਸੁਣ ਰਹੀ ਹਾਂ। ਕਨ੍ਹਈਆ ਜੀ, ਤੁਸੀਂ ਖੁਦ ਬੋਲੀਆਂ ਪਾ ਰਹੇ ਹੋ, ਇੱਕ ਦੋ ਬੋਲੀਆਂ ਹੋ ਜਾਣ, ਜਿਹੜੇ ਦਰਸ਼ਕ ਨੇ ਉਹ ਵੀ ਸੁਣ ਲੈਣ ਤੁਹਾਨੂੰ। ਬੋਲੀਆਂ ਅਗਰ ਤੁਸੀਂ ਪਾਈ ਦੋ ਇੱਕ ਵਾਰੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ, ਖੱਟ ਕੇ ਲਿਆਂਦੀ ਬਿੱਲੀ। ਇੱਕ ਵਾਰ ਬੰਦ ਕਰਾਓ। ਬਾਰੀ ਬਰਸੀ, ਤੁਸੀਂ ਪੁੱਛੋ ਵੀ ਕੀ ਖੱਟ ਕੇ ਲਿਆਂਦਾ, ਠੀਕ ਹੈ, ਸਾਡੇ ਬੰਦੇ ਥੋੜੇ ਟ੍ਰੇਡ ਘੱਟ ਨੇ। ਬਾਰੀ ਬਰਸੀ ਖੱਟਣ ਗਿਆ ਸੀ,
ਕੀ ਖੱਟ ਕੇ ਲਿਆਂਦਾ?
ਉਹ ਖੱਟ ਕੇ ਲਿਆਂਦੀ ਬਿੱਲੀ। ਉਹ ਦੇਖ ਲਓ ਹੁਣ ਸਾਰੇ ਬਦਲਤੀ ਅਸੀਂ ਦਿੱਲੀ।
ਇਹ ਇੱਥੇ ਜਿਹੜਾ ਆ ਉਹ ਰੰਗਾਂ ਦੇ ਵੀ ਤਾਂ ਤੁਸੀਂ ਰੰਗੇ ਹੋਏ ਹੋ ਕਨ੍ਹਈਆ ਜੀ, ਲੇਕਿਨ ਦਿੱਲੀ ਵੀ ਬਦਲਤੀ, ਸਭ ਕੁਝ ਹੋ ਗਿਆ। ਲੇਕਿਨ ਜਿਸ ਵਕਤ ਅਸੀਂ ਰੰਗਾਂ ਦੀ ਗੱਲ ਕਰਦੇ, ਤਿਉਹਾਰ ਦੀ ਗੱਲ ਕਰਦੇ, ਅੱਜ ਹੋਰ ਕੀ ਕੀ ਖਾਸ ਹੈ? ਇਹ ਰੰਗ ਤਾਂ ਇੱਥੇ ਖੇਲ ਲਏ, ਗੀਤ ਵੀ ਹੋ ਗਿਆ, ਡਾਂਸ ਵੀ ਹੋ ਗਿਆ।
ਅੱਜ ਇੱਥੇ ਸਾਰੇ ਮਠਿਆਈ ਖਾ ਰਹੇ ਨੇ, ਰੰਗ ਲਗਾ ਰਹੇ ਨੇ, ਇੱਕ ਦੂਜੇ ਨੂੰ ਮਿਲ ਰਹੇ ਨੇ। ਇਹੀ ਖਾਸ ਹੁੰਦਾ ਹੈ। ਜਿਹੜੇ ਲੋਕੀ ਦੂਸ਼ਿਤ ਕਰਦੇ ਨੇ ਤਿਉਹਾਰ ਨੂੰ, ਸ਼ਰਾਬ ਪੀਂਦੇ ਨੇ, ਜਿਹੜੇ ਜੂਆ ਖੇਲਦੇ ਨੇ, ਜਿਹੜੇ ਮਤਲਬ ਤਿਉਹਾਰ ਨੂੰ ਤਿਉਹਾਰ ਦੀ ਤਰ੍ਹਾਂ ਨਹੀਂ ਮਨਾਉਂਦੇ। ਐਂਟਰਟੇਨਮੈਂਟ ਤੇ ਤਿਉਹਾਰ 'ਚ ਬੜਾ ਫਰਕ ਹੈ। ਕੱਲ ਅਸੀਂ ਰਾਤ ਨੂੰ, ਸ਼ਾਮ ਨੂੰ ਕੱਲ ਹੋਲੀ ਕਾ ਦਹਨ ਕੀਤਾ, ਪੂਜਾ ਪਾਠ ਕੀਤਾ, ਤੇ ਅਸੀਂ ਅੱਜ ਹੋਲੀ ਮਨਾ ਰਹੇ ਹਾਂ, ਰੰਗ ਇੱਕ ਦੂਜੇ ਤੇ ਗੇਰ ਰਹੇ ਹਾਂ। ਬਹੁਤ ਦਿਨ ਨੇ ਤੁਹਾਨੂੰ ਐਸ਼ ਕਰਨ ਦੇ, ਹਰ ਚੀਜ਼ ਕਰਨ ਦੇ, ਪਰ ਤਿਉਹਾਰਾਂ ਨੂੰ ਛੱਡ ਦਿਓ। ਤਿਉਹਾਰ ਆਪਣੇ ਬੱਚਿਆਂ ਵਾਸਤੇ, ਆਉਣ ਵਾਲੀ ਸੰਸਕ੍ਰਿਤੀ ਵਾਸਤੇ। ਜਿਵੇਂ ਅਸੀਂ ਪੇੜ ਲਾਉਂਦੇ ਆ ਨਾ ਕਿ ਵੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਵੀ ਉਹਦੇ 'ਚ ਸਾਂਸ ਆਵੇ, ਅਸੀਂ ਹਰ ਚੀਜ਼ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇ ਕੇ ਜਾ ਰਹੇ ਹਾਂ, ਇਹ ਸੋਚ ਕੇ ਜ਼ਿੰਦਗੀ ਜੀਣੀ ਚਾਹੀਦੀ ਆ। ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਵੀ ਤਿਉਹਾਰ ਵੀ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਦੇ ਕੇ ਜਾਈਏ। ਵਿਦੇਸ਼ਾਂ 'ਚ ਦੇਖੋ ਤੁਸੀਂ, ਇੰਡੀਅਨ ਜਿਹੜੇ ਵਿਦੇਸ਼ਾਂ 'ਚ ਰਹਿ ਰਹੇ ਨੇ ਉਹ ਉੱਥੇ ਹੋਲੀ ਮਨਾ ਰਹੇ ਨੇ, ਅਸੀਂ ਭਾਰਤ 'ਚ ਰਹਿ ਕੇ ਹੋਲੀ ਨਹੀਂ ਮਨਾ ਰਹੇ। ਤੇ ਅੱਜ ਦੀ ਨਹੀਂ ਮਨਾ ਰਹੇ, ਹਜ਼ਾਰ ਸਾਲਾਂ ਤੋਂ ਨਹੀਂ ਮਨਾ ਰਹੇ, ਦੋ ਹਜ਼ਾਰ ਸਾਲਾਂ ਤੋਂ ਨਹੀਂ ਮਨਾ ਰਹੇ, ਪੰਜ ਹਜ਼ਾਰ ਸਾਲਾਂ ਤੋਂ, ਜਦੋਂ ਭਗਵਾਨ ਕ੍ਰਿਸ਼ਨ ਇਸ ਧਰਤੀ ਤੇ ਸੀਗੇ। ਉਹ ਤਾਂ ਅਸਲੀ ਕਨ੍ਹਈਆ ਸੀਗੇ, ਮੈਂ ਨਕਲੀ ਹੈਗਾ, ਮੈਂ ਬਣਾ ਰਿਹਾ। ਉਹਨਾਂ ਤੋਂ ਚੱਲੀ ਜਾ ਰਹੀ ਪ੍ਰਥਾ ਤੇ ਅਸੀਂ ਰਾਧਿਕਾ ਜਿਹੜਾ ਵਰਿੰਦਾਵਨ ਦੀ ਹੋਲੀ ਆ, ਉਹ ਇਹ ਸਾਖਸ਼ਾਤਕਾਰ ਕਰਾਂਦੀ ਸਨਾਤਨ ਕਿੱਡਾ ਪੁਰਾਤਨ ਹੈ ਤੇ ਸਨਾਤਨ ਕਿੱਡਾ ਵੱਡਾ ਹੈ। ਤੇ ਆਉਣ ਵਾਲੇ ਸਮੇਂ 'ਚ ਜਦੋਂ ਸਾਰੀ ਦੁਨੀਆ ਡਿਪਰੈਸ਼ਨ 'ਚ ਜਾਊਗੀ, ਮੈਂ ਦੱਸ ਰਿਹਾ ਜਿੱਦਾਂ ਦਾ ਕੰਮ ਚੱਲ ਰਿਹਾ, ਜਿੱਦਾਂ ਦੀ ਟੈਨਸ਼ਨ ਲੋਕੀ ਲੈ ਰਹੇ ਨੇ, ਜਿੱਦਾਂ ਦੇ ਮੋਬਾਈਲਾਂ 'ਚ ਆ ਰਿਹਾ, ਵਿਸ਼ਵ ਜਦੋਂ ਟੈਨਸ਼ਨ 'ਚ ਜਾਊਗਾ ਨਾ, ਡਿਪਰੈਸ਼ਨ ਹੋ ਜਾਊਗਾ। ਡਿਪਰੈਸ਼ਨ 'ਚੋਂ ਬਾਹਰ ਕੱਢਣ ਲਈ ਸਾਡੇ ਤਿਉਹਾਰ ਹੀ ਕੰਮ ਆਉਣਗੇ। ਜਿਹੜੇ ਅੰਗਰੇਜ਼ ਡਿਪਰੈਸ਼ਨ ਡਿਪਰੈਸਡ ਨੇ, ਉਹ ਕਿਉਂ ਵਰਿੰਦਾਵਨ ਆ ਰਹੇ ਨੇ, ਉਹ ਕਿਉਂ ਪੁਸ਼ਕਰ ਜੀ ਆ ਰਹੇ ਨੇ, ਉਹ ਕਿਉਂ ਸਾਡੇ ਹਿਸਟੋਰੀਕਲ ਪਲੇਸਿਸ 'ਚ ਆ ਰਹੇ ਨੇ? ਉਹ ਡਿਪਰੈਸਡ ਹੋ ਚੁੱਕੇ ਨੇ। ਮੈਨੂੰ ਇੱਕ ਹੁਣੇ ਇੱਕ ਮਾਤਾ ਜੀ ਮਿਲੇ ਰਿਸ਼ੀਕੇਸ਼ 'ਚ, ਤੇ ਮੈਂ ਉਹਨਾਂ ਨੂੰ ਪੁੱਛਿਆ, ਅੰਗਰੇਜ਼ ਸੀਗੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵਿਦੇਸ਼ ਛੱਡ ਕੇ, ਅਮਰੀਕਾ ਛੱਡ ਕੇ ਰਿਸ਼ੀਕੇਸ਼ ਹਰਿਦੁਆਰ ਆਏ ਹੋਏ ਹੋ। ਕਹਿੰਦੇ ਮੈਂ ਤਾਂ ਪਹਿਲੀ ਵਾਰ ਇੱਥੇ ਆ ਕੇ ਦੇਖਿਆ, ਸਾਡੇ ਉੱਥੇ ਤਾਂ ਸਿਰਫ ਨਦੀ ਜਿਹੜਾ ਨਹਾਉਣ ਦਾ ਸਾਧਨ ਹੈ, ਸਵਿਮਿੰਗ ਦਾ ਸਾਧਨ ਹੈ, ਮੈਂ ਤਾਂ ਇੱਥੇ ਆ ਕੇ ਦੇਖਿਆ ਇਹਨੂੰ ਪੂਜਦੇ ਨੇ, ਮੈਂ ਮੈਂ ਤਾਂ ਇੱਥੇ ਹੀ ਰਹਿ ਗਈ।
ਇਹ- ਇਹ ਵਿਸ਼ੇਸ਼ਤਾ ਦੇਖੋ ਸਾਡੀ, ਅਸੀਂ ਪਹਾੜਾਂ ਨੂੰ ਪੂਜਦੇ ਹਾਂ, ਅਸੀਂ ਪਾਣੀ ਨੂੰ ਪੂਜਦੇ ਹਾਂ, ਅਸੀਂ ਹਵਾਵਾਂ ਨੂੰ ਪੂਜਦੇ ਹਾਂ, ਅਸੀਂ ਧਰਤੀ ਨੂੰ ਪੂਜਦੇ ਹਾਂ, ਅਸੀਂ ਮਿੱਟੀ ਨੂੰ ਪੂਜਦੇ ਹਾਂ, ਹਰ ਚੀਜ਼ ਨੂੰ ਪੂਜਦੇ ਹਾਂ। ਤੇ ਅੱਜ ਰੰਗ ਲਾ ਕੇ ਅਸੀਂ ਆਪਣੀ ਖੁਸ਼ੀ ਜ਼ਾਹਿਰ ਕਰਦੇ ਹਾਂ ਕਿ ਅਸੀਂ ਸਾਰੇ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਰੰਗੇ ਹੋਏ ਹਾਂ। ਇਹ ਤਾਂ ਆਰਟੀਫੀਸ਼ੀਅਲ ਕਲਰ ਹੈ। ਰੰਗ ਚੜਾਉਣਾ ਹੈ ਤਾਂ ਮਿਹਨਤ ਦਾ ਚੜਾਓ, ਰੰਗ ਚੜਾਉਣਾ ਦੋਸਤੀ ਦਾ ਚੜਾਓ, ਰੰਗ ਚੜਾਉਣਾ ਏਕਤਾ ਦਾ ਚੜਾਓ, ਰੰਗ ਚੜਾਉਣਾ ਭਾਰਤ ਦੇ ਪ੍ਰੇਮ ਦਾ ਚੜਾਓ, ਰੰਗ ਚੜਾਉਣਾ ਪੰਜਾਬ 'ਚ ਨਸ਼ਾ ਖਤਮ ਕਰਨ ਦਾ ਚੜਾਓ, ਰੰਗ ਚੜਾਉਣਾ ਆਪਣੇ ਦੇਸ਼ ਲਈ ਮਰਨੇ ਮਿਟਣੇ ਦਾ ਚੜਾਓ। ਤੇ ਜਿਹੜੇ ਸਰਹੱਦ ਤੇ ਫੌਜੀ ਖੜੇ ਨੇ, ਉਹਨਾਂ ਨੂੰ ਵੀ ਬਈ ਰੰਗ ਲੈ ਕੇ ਆਓ, ਉਹ ਇੱਧਰ ਲਾ ਰਿਹਾ ਮੈਂ ਤੇ ਉਹਨਾਂ ਨੂੰ ਉੱਥੇ ਸਮਰਪਿਤ ਹੋਵੇ। ਲਿਆਓ ਵੀ।
ਬਿਲਕੁਲ, ਦੇਖੋ ਇਹ ਰੰਗ ਜਿਹੜਾ ਹੈ, ਇੱਥੇ ਲਗਾਤਾਰ ਰੰਗਾਂ ਦੇ ਵਿੱਚ ਰੰਗੇ ਹੋਏ ਨੇ। ਭਾਰਤ ਦੇ ਫੌਜੀਆਂ ਦੀ ਗੱਲ ਹੋਈ ਹੈ, ਇਸੇ ਕਰਕੇ ਜਿਹੜਾ ਹੈ ਭਾਰਤ ਦੇ ਫੌਜੀਆਂ ਨੂੰ, ਕਿਉਂਕਿ ਜਿਹੜੇ ਇਹਨਾਂ ਦੇ ਨਾਲ ਨੇ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਕਹਿੰਦੇ ਕਿ ਮੈਂ ਆਪਣੇ ਸਾਥੀ ਜਿਹੜੇ ਨੇ ਮੇਰੇ ਕੋਲ ਨੇ, ਭਾਰਤ ਦੇ ਫੌਜੀ ਨੇ, ਇਹ ਵੀ ਕਹਿੰਦੇ ਮੈਂ ਇਹਨਾਂ ਨੂੰ ਲਗਾਉਂਗਾ, ਲੇਕਿਨ ਇਹ ਮੇਰਾ ਪ੍ਰਤੀਕ ਹੈ ਜਿਹੜੇ ਬਾਰਡਰ ਤੇ ਸਾਡੇ ਸਾਥੀ ਖੜੇ ਨੇ, ਮੇਰੀ ਹੋਲੀ ਉਹਨਾਂ ਨੂੰ ਸਮਰਪਿਤ ਹੈ।
को भी समर्पित, उनको समर्पित जो बॉर्डर पे खड़े हैं, जिनके कारण हम होली मना रहे हैं। अगर वो सरहद पे ना खड़े हो तो हम होली नहीं मना सकते। ये उन्हीं को एक बार सल्यूट कर दो, भारत माता की जय।